ਬੜਾ ਦੁੱਖ ਲੱਗਦਾ ਵਾ। ਬੜਾ ਕੀ ਕੀਤਾ ਸਾਡੇ ਮਹਾਰਾਜ, ਕੀ ਗਲਤੀਆਂ ਕੀਤੀਆਂ ਸੀ ਉਹਨਾਂ ਨੇ, ਕੀ ਉਹ ਹਕੂਮਤ ਦਾ ਕੀ ਵੈਰ ਸੀ ਸਾਡੇ ਗੁਰੂਆਂ ਦੇ ਨਾਲ। ਬਹੁਤ ਦੁੱਖ ਲੱਗਦਾ ਜਦੋਂ ਇਹ ਆਪਣੀ ਅੱਖੀਂ ਵੇਖਿਆ ਵਾ। ਅਸੀਂ ਆਉਨੇ ਦਰਸ਼ਨ ਕਰਦੇ ਆ, ਆ ਕੇ ਆਪਦੀ ਅੱਖੀਂ ਵੇਖਦੇ, ਬੱਚਿਆਂ ਨੂੰ ਵੀ ਦੱਸਦੇ ਆ ਵੀ ਆਪਣੇ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਨੇ ਅਟੈਕ ਕਰਾਇਆ ਸੀ।
ਜੂਨ ਉੱਨੀ ਸੌ ਚੁਰਾਸੀ ਵਿੱਚ ਭਾਰਤ ਦੀ ਜ਼ਾਲਮ ਹਕੂਮਤ ਦੇ ਇਸ਼ਾਰੇ ਤੇ ਭਾਰਤੀ ਫੌਜ ਵੱਲੋਂ ਸਿੱਖ ਕੌਮ ਦੇ ਸਰਵਉੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਗਿਆ। ਟੈਂਕਾਂ, ਤੋਪਾਂ ਤੇ ਗੋਲਿਆਂ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ। ਇਸ ਦੇ ਨਾਲ ਨਾਲ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਗੁਰਪੁਰਬ ਮਨਾਉਣ ਦੇ ਲਈ ਪਹੁੰਚੀ ਹਜ਼ਾਰਾਂ ਦੀ ਗਿਣਤੀ ਸੰਗਤ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ ਗਿਆ। ਅਨੇਕਾਂ ਸਿੰਘ, ਸਿੰਘਣੀ ਅਤੇ ਭੁਜੰਗੀਆਂ ਨੂੰ ਸ਼ਹੀਦ ਕੀਤਾ ਗਿਆ। ਇਸ ਦੌਰਾਨ ਉਸ ਵੇਲੇ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਸੁਸ਼ੋਭਿਤ ਪ੍ਰਕਾਸ਼ਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਵੀ ਗੋਲੀਆਂ ਦੇ ਨਾਲ ਛਲਨੀ ਕੀਤਾ ਗਿਆ। ਤਾਂ ਹੁਣ ਤੋਂ ਲੈ ਕੇ ਉਦੋਂ ਤੋਂ ਲੈ ਕੇ ਹੁਣ ਤੱਕ ਪਿਛਲੇ ਚਾਲੀ ਸਾਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇਸ ਪਾਵਨ ਜ਼ਖਮੀ ਸਰੂਪ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਔਰ ਪਿਛਲੇ ਕੁਝ ਵਰ੍ਹਿਆਂ ਤੋਂ ਹਰ ਸਾਲ ਜਦੋਂ ਘੱਲੂਘਾਰਾ ਦਿਵਸ ਮਨਾਇਆ ਜਾਂਦਾ, ਘੱਲੂਘਾਰਾ ਹਫ਼ਤਾ ਮਨਾਇਆ ਜਾਂਦਾ ਹੈ, ਤਾਂ ਜੂਨ ਦੇ ਮਹੀਨੇ ਵਿੱਚ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜ਼ਖਮੀ ਸਰੂਪ ਸੰਗਤਾਂ ਦੇ ਦਰਸ਼ਨਾਂ ਦੇ ਲਈ ਪ੍ਰਕਾਸ਼ਮਾਨ ਕੀਤਾ ਜਾਂਦਾ ਹੈ। ਤਾਂ ਇਸ ਵੇਲੇ ਅਸੀਂ ਮੌਜੂਦ ਹਾਂ ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ ਦੀ ਸ਼ਹੀਦ ਵਿਖੇ, ਜਿੱਥੇ ਅੱਜ ਤੋਂ ਲੈ ਕੇ ਛੇ ਜੂਨ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜ਼ਖਮੀ ਪਾਵਨ ਸਰੂਪ ਜਿਹੜਾ ਉਹ ਸੰਗਤਾਂ ਦੇ ਦਰਸ਼ਨਾਂ ਦੀ ਇੱਥੇ ਸ਼ੋਭਿਤ ਕੀਤਾ ਜਾ ਰਿਹਾ ਹੈ।
ਬਹੁਤ ਹੀ ਸਤਿਕਾਰਯੋਗ ਭਾਈ ਮਨਜੀਤ ਸਿੰਘ ਜੀ, ਜੋ ਭਰਾਤਾ ਨੇ ਭਾਈ ਅਮਰੀਕ ਸਿੰਘ
ਗੁਰੂ ਸਾਹਿਬ ਦਾ ਇਹ ਜ਼ਖਮੀ ਪਾਵਨ ਸਰੂਪ ਜੋ ਭਾਰਤੀ ਫੌਜ ਦੀ ਗੋਲੀ ਦੇ ਨਾਲ ਜਿਹੜਾ ਜ਼ਖਮੀ ਹੋਇਆ,
ਉਹ ਵੀ ਹਾਜ਼ਰੀਆਂ ਲਵਾ ਰਹੇ ਨੇ।
ਤੇ ਉਹ ਗੋਲੀ ਵੀ ਇਸ ਵੇਲੇ ਦਿਖਾਈ ਜਾ ਰਹੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਜ਼ਖਮੀ ਹੋਏ ਅੰਗ ਜਿਹੜੇ ਉਹ ਵੀ ਦਿਖਾਏ ਜਾ ਰਹੇ ਨੇ। ਤਾਂ ਸੰਗਤਾਂ, ਹਰ ਸਿੱਖ ਦਾ ਜਿਹੜਾ ਮਨ ਹੈ ਉਹ ਭਰ ਜਾਂਦਾ, ਹਰ ਸਿੱਖ ਦੀ ਅੱਖ ਜਿਹੜੀ ਹੈ ਨਮ ਹੋ ਜਾਂਦੀ ਹੈ, ਗਲਾ ਭਰ ਜਾਂਦਾ ਹੈ ਜਦੋਂ ਉਹ ਦੁਖਦਾਈ ਮੰਜ਼ਰ ਜਿਹੜਾ ਉਹ ਯਾਦ ਆਉਂਦਾ ਹੈ।
ਇਹ ਮਹਾਰਾਜ ਦੀ ਬੀੜ ਜਿਹੜੀ ਸੀ ਨਾ, ਉੱਪਰ ਜਿੱਥੇ ਵੱਡਾ ਪ੍ਰਕਾਸ਼ ਹੁੰਦਾ ਹੈ ਨਾ, ਉੱਥੇ ਮਹਾਰਾਜ ਦਾ ਸਰੂਪ ਉੱਥੇ ਮਤਲਬ ਕਿ ਪਾਠ ਹੋ ਰਿਹਾ ਸੀ, ਪਾਠ ਹੋ ਰਿਹਾ ਸੀ ਤੇ ਬੀੜ ਦੇ ਜਿਲਦ ਤੋਂ ਲੈ ਕੇ ਸੁਖਮਨੀ ਸਾਹਿਬ ਦਾ ਪਾਠ ਤੱਕਨ, ਸੁਖਮਨੀ ਸਾਹਿਬ ਦਾ ਪਾਠ ਦੋ ਸੌ ਤੇ ਬਾਹਠ ਅੰਗ ਤੇ ਆਉਂਦਾ ਵੈ, ਉੱਥੋਂ ਤੱਕ ਬੀੜ ਜਿਹੜੀ ਹੈਗੀ ਆ ਉਹ ਜ਼ਖਮੀ ਹੋਈ ਹੈ। ਗੋਲੀਆਂ ਵੀ ਪਈਆਂ ਨੇ ਕੋਲ ਤੇ ਉਹ ਸਾਰੀ ਬੀੜ ਜਿਹੜੀ ਹੈਗੀ ਆ ਉਹਨੂੰ, ਇਹਨੂੰ ਅਸੀਂ ਜ਼ਖਮੀ ਬੀੜ ਕਹਿੰਦੇ ਆ, ਮਤਲਬ ਕਿ ਜਿਹੜੀ ਹੈਗੀ ਹੈ। ਇਹ ਉਸ ਟਾਈਮ ਦੇ ਉੱਤੇ ਜਿਹੜੀ ਗੋਲੀ ਜਿਹੜੀ ਸੀ ਨਾ, ਜਿਹੜਾ ਪਾਠੀ ਸਿੰਘ ਬੈਠਾ ਸੀ ਨਾ, ਉਹਨੂੰ ਵੀ ਵੱਜੀ ਸੀ। ਇੱਕ ਸਿੰਘ ਵੀ ਸ਼ਹੀਦ ਹੋਇਆ ਵਾ ਤੇ ਬੀੜ ਵੀ ਜਿਹੜੀ ਮਹਾਰਾਜ ਦੀ ਹੈਗੀ ਆ ਨਾ, ਉਹ ਵੀ ਜ਼- ਜ਼ਖਮੀ ਹੋਈ ਹੈ।
ਅਜੇ ਵੀ ਜਦੋਂ ਉਹ ਦਿਨ ਯਾਦ ਆ ਜਾਂਦਾ ਹੈ ਤਾਂ ਦਿਲ ਜਿਹੜਾ ਉਹ ਤਾਂਹ ਨੂੰ ਆਉਂਦਾ ਹੈ ਕਿ ਇਸ ਹਿੰਦੁਸਤਾਨ ਦੇ ਵਾਸਤੇ ਸਿੱਖਾਂ ਨੇ ਐਡੀਆਂ ਵੱਡੀਆਂ ਅੱਸੀ ਪਰਸੈਂਟ ਕੁਰਬਾਨੀਆਂ ਕੀਤੀਆਂ ਸੀ, ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕਰਕੇ ਔਰ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਕੇ ਤੇ ਬਹੁਤ ਆਈਆਂ ਸੰਗਤਾਂ ਨੂੰ ਜਿੱਥੇ ਸ਼ਹੀਦ ਕੀਤਾ, ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਛਾਤੀ 'ਚ ਗੋਲੀਆਂ ਮਾਰੀਆਂ। ਔਰ ਜਿਹੜੀ ਆਪਾਂ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਦੇਹ ਦੇ ਦਰਸ਼ਨ ਕਰ ਰਹੇ ਹਾਂ। ਇਹਦੇ 'ਚ ਵੀ ਜਿਹੜੀ ਗੋਲੀ ਮਾਰੀ ਸੀ, ਸਮੇਂ ਦੇ ਹਕੂਮਤ ਤੇ ਫੌਜ ਨੇ ਮਾਰੀ ਸੀ। ਸੋ ਉਸ ਟਾਈਮ ਤੇ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ, ਅਮਰ ਸ਼ਹੀਦ ਭਾਈ ਅਮਰੀਕ ਸਿੰਘ, ਬਾਬਾ ਥਾਰਾ ਸਿੰਘ ਤੇ ਜਨਰਲ ਸ਼ਬੇਗ ਸਿੰਘ ਨੇ ਇਸ ਪਵਿੱਤਰ ਸਥਾਨ ਦੀ ਅਜ਼ਮਤ ਨੂੰ ਕਾਇਮ ਰੱਖਣ ਵਾਸਤੇ ਅਰਦਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ਹੀਦੀ ਦਾ ਜਾਮ ਪੀਤਾ। ਮੈਂ ਸਾਰੀ ਸੰਗਤ ਨੂੰ ਜਿੱਥੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਹੈ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਉਹ ਚਾਰ ਤਰੀਕ ਨੂੰ ਅਖੰਡ ਪਾਠ ਸਾਹਿਬਾਨ ਰੱਖਣ ਔਰ ਛੇ ਤਰੀਕ ਨੂੰ ਉਹਨਾਂ ਦੀ ਯਾਦ ਵਿੱਚ ਵੱਡੇ ਸਮਾਗਮ ਜਿਹੜੇ ਆ ਉਹ ਦੇਸ਼ਾਂ ਵਿਦੇਸ਼ਾਂ ਜਿੱਥੇ ਵੀ ਕੋਈ ਸਿੱਖ ਬੈਠਾ ਹੈ ਉਹ ਕੀਤੇ ਜਾਣ, ਤੇ ਉਹਨਾਂ ਮਹਾਨ ਸ਼ਹੀਦਾਂ ਸਿੰਘਾਂ ਸਿੰਘਣੀਆਂ ਤੇ ਬੀਬੀਆਂ ਨੂੰ, ਜਿਨ੍ਹਾਂ ਨੂੰ ਇੰਦਰਾ ਗਾਂਧੀ ਦੇ ਭੂਤਰੇ ਹੋਏ ਫੌਜ ਦੇ ਲੋਕਾਂ ਨੇ ਸ਼ਹੀਦ ਕਰ ਦਿੱਤਾ ਸੀ, ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਜਿਹੜਾ ਹੈ ਉਹ ਭੇਟ ਕੀਤਾ ਜਾਵੇ।
ਬੜਾ ਦੁੱਖ ਲੱਗਦਾ ਵਾ, ਬੜਿਆ ਕੀ ਕੀਤਾ ਸਾਡੇ ਮਹਾਰਾਜ ਨੇ, ਕੀ ਗਲਤੀਆਂ ਕੀਤੀਆਂ ਸੀ ਉਹਨਾਂ ਨੇ, ਕੀ ਉਹ ਹਕੂਮਤ ਦਾ ਕੀ ਵੈਰ ਸੀ ਸਾਡੇ ਗੁਰੂਆਂ ਦੇ ਨਾਲ। ਬਹੁਤ ਦੁੱਖ ਲੱਗਦਾ ਜਦੋਂ ਇਹ ਅਸੀਂ ਆਪਣੀ ਅੱਖੀਂ ਵੇਖਿਆ ਵਾ। ਦਰਬਾਰ ਸਾਹਿਬ ਦੇ ਉੱਤੇ ਜਦੋਂ ਹਮਲੇ ਹੋਏ ਆ, ਸਾਡੇ ਨੌਜਵਾਨ ਆਏ ਆ, ਸਾਡਾ ਪਿੰਡ ਆ ਬਾਬੇ ਬੁੱਢੇ ਦੇ ਨਾਲ ਸਵਰਗਾਪੁਰੀ, ਉੱਥੋਂ ਨੌਜਵਾਨ ਆਏ ਆ, ਅੱਗੋਂ ਗੋਲੀਆਂ ਜਦੋਂ ਉਹਨਾਂ ਇਹਨਾਂ ਵੱਲ ਸਿੱਧੀਆਂ ਕੀਤੀਆਂ, ਉਹ ਦੌੜ ਕੇ ਘਰਾਂ ਨੂੰ ਆ ਗਏ, ਜੁੱਤੀਆਂ ਉੱਥੇ ਰਹਿ ਗਈਆਂ। ਇਹ ਅਸੀਂ ਆਪਦੀ ਅੱਖੀਂ ਵੇਖਿਆ ਜਦੋਂ ਗੋਲੀਆਂ ਚੱਲਦੀਆਂ, ਅੱਗਾਂ ਲੱਗੀਆਂ ਸੀ, ਕਿ ਬਹੁਤ ਦੁੱਖ ਲੱਗਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਸਾਲ ਜਦੋਂ ਜੂਨ ਮਹੀਨਾ ਚੜ੍ਹਦਾ, ਉਹ ਸਾਰਾ ਦੁਖਦਾਈ ਮੰਜ਼ਰ ਅੱਖਾਂ 'ਚ ਆ ਜਾਂਦਾ ਹੈ।
ਹਾਂਜੀ, ਅਸੀਂ ਆਉਂਦੇ ਦਰਸ਼ਨ ਕਰਦੇ ਆ, ਆ ਕੇ ਆਪਦੀ ਅੱਖੀਂ ਵੇਖਦੇ, ਬੱਚਿਆਂ ਨੂੰ ਵੀ ਦੱਸਦੇ ਆ ਵੀ ਆਪਣੇ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਨੇ ਅਟੈਕ ਕਰਾਇਆ ਸੀ, ਪਤਾ ਨਹੀਂ ਉਹਨਾਂ ਦਾ ਕੀ।
ਫਿਰ ਮਨ 'ਚ ਸਵਾਲ ਵੀ ਉੱਠਦਾ ਕਿ ਸਾਡੀ ਸਰਕਾਰ ਨੇ ਇੰਜ ਕਿਉਂ ਕੀਤਾ,
ਹਾਂਜੀ, ਸਾਡੀ ਸਰਕਾਰ ਨੇ ਕਿਉਂ ਕਰਾਇਆ? ਬਹੁਤ ਵੱਡਾ ਦੁੱਖ ਲੱਗਦਾ ਵੀ ਕੀ ਉਹਨਾਂ ਦਾ ਵੈਰ ਸੀ, ਕੀ ਲੈਣਾ ਸੀ ਇਹਨਾਂ ਦੇ ਕੋਲੋਂ। ਇਹ ਅੱਜ ਤੱਕ ਇਹਦਾ ਨਿਆਂ ਨਹੀਂ ਮਿਲਿਆ ਕਿ ਕੀ ਵੈਰ ਸੀ।
ਬਹੁਤ ਜ਼ਿਆਦਾ ਦੁੱਖ ਲੱਗਦਾ
ਕਿਸ ਤਰ੍ਹਾਂ ਮਤਲਬ ਕਿਵੇਂ ਕੋਈ ਸਰਕਾਰ ਇੰਨੀ ਜ਼ਾਲਮ ਹੋ ਸਕਦੀ ਹੈ?
ਜੋ ਸਾਡੇ ਨਾਲ ਹੋਣ ਡਿਆ, ਬਹੁਤ ਦੁੱਖ ਲੱਗਦਾ ਵੇਖ ਕੇ, ਗੱਲ ਨਹੀਂ ਹੁੰਦੀ ਕੋਈ,
ਸ਼ਬਦ ਨਹੀਂ ਹੈ।
ਸ਼ਬਦ ਨਹੀਂ ਹੈਗੇ।
ਸਾਡੀ ਆਪਣੀ ਸਰਕਾਰ, ਸਾਡੀ ਆਪਣੀ ਫੌਜ ਵੱਲੋਂ ਇਹ ਕੀਤਾ।
ਸਰਕਾਰਾਂ ਨੂੰ ਕੀ ਕਹਿਣਾ, ਸਰਕਾਰਾਂ ਇਸ ਤਰ੍ਹਾਂ ਦੀਆਂ ਹੀ ਆ।
ਗੁਰੂ ਸਾਹਿਬ ਹਾਜ਼ਰ ਨਾਜ਼ਰ ਆ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਹਜ਼ੂਰ ਸਾਹਿਬ ਗੁਰਤਾ ਗੱਦੀ ਦੇ ਕੇ ਆਖਿਆ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਆਖਿਆ ਵੀ ਹਾਜ਼ਰ ਨਾਜ਼ਰ ਹੈ। ਇਹ ਸਾਡਾ ਮਹਾਰਾਜ ਨੇ ਕਿਹਾ ਆਤਮਾ ਗ੍ਰੰਥ ਵਿੱਚ, ਸਰੀਰ ਸਾਡਾ ਪੰਥ ਵਿੱਚ। ਬਹੁਤ ਜ਼ਿਆਦਾ ਮਹਾਰਾਜ ਦੇ ਦਰਸ਼ਨ ਕਰਕੇ ਨੇਤਰਾਂ 'ਚ ਜਲ ਆਉਂਦਾ। ਬਹੁਤ ਦੁੱਖ ਹੋਇਆ, ਬਹੁਤ ਧੱਕਾ ਕੀਤਾ ਸਰਕਾਰ ਨੇ, ਜੋ ਕਿ ਸਿੰਘਾਂ ਨੂੰ ਸ਼ਹੀਦ ਕੀਤਾ, ਸੰਗਤ ਨੂੰ ਸ਼ਹੀਦ ਕੀਤਾ। ਦਰਬਾਰ ਸਾਹਿਬ 'ਤੇ ਗੋਲੀਆਂ ਵਰਾਈਆਂ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ। ਬਹੁਤ ਜ਼ਿਆਦਾ ਦੁੱਖ ਦੀ ਗੱਲ ਆ ਬਹੁਤ। ਮ, ਦਰਸ਼ਨ ਕਰਕੇ ਮਨ ਜਿਹੜਾ ਬਹੁਤ ਮਹਾਰਾਜ ਦੇ ਦੁਖੀ ਹੋਇਆ ਕਿ ਮਹਾਰਾਜ ਦੇ ਗੋਲੀਆਂ ਲੱਗੀਆਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ। ਸੋ ਮਹਾਰਾਜ ਕਿਰਪਾ ਕਰਨ, ਪੰਥ ਨੂੰ ਚੜ੍ਹਦੀ ਕਲਾ ਮਹਾਰਾਜ ਬਖਸ਼ਣ।
ਜੂਨ ਉੱਨੀ ਸੌ ਚੁਰਾਸੀ ਵਿੱਚ ਜੋ ਭਾਰਤੀ ਹਕੂਮਤ ਵੱਲੋਂ ਰੂਹਾਨੀਅਤ ਦੇ ਕੇਂਦਰ, ਜਿੱਥੋਂ ਸਾਂਝੀਵਾਲਤਾ ਦਾ ਉਪਦੇਸ਼ ਮਿਲਦਾ ਹੈ, ਜਿੱਥੋਂ ਮਨੁੱਖਤਾ ਨੂੰ ਇੱਕ ਮਾਰਗ ਮਿਲਦਾ ਹੈ, ਉਸ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿਸ ਉੱਪਰ ਭਾਰਤੀ ਹਕੂਮਤ ਵੱਲੋਂ ਗੋਲੀਆਂ ਚਲਾਈਆਂ ਗਈਆਂ ਔਰ ਸਿੱਖਾਂ ਦੇ ਸਰਵ ਉੱਚ ਸਥਾਨ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਟੈਂਕਾਂ, ਤੋਪਾਂ ਦੇ ਗੋਲਿਆਂ ਦੇ ਨਾਲ ਭਾਰਤੀ ਹਕੂਮਤ ਦੇ ਵੱਲੋਂ ਢਹਿ ਢੇਰੀ ਕੀਤਾ ਗਿਆ। ਸੈਂਕੜੇ ਸੰਗਤਾਂ ਜੋ ਸਤਿਗੁਰਾਂ ਦੇ ਪਾਵਨ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਦਰਸ਼ਨ ਇਸ਼ਨਾਨ ਕਰਨ ਵਾਸਤੇ ਪਹੁੰਚੀਆਂ ਸਨ, ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਬੱਚੇ ਸ਼ਹੀਦ ਕੀਤੇ ਗਏ, ਬੱਚੇ ਫੜ ਫੜ ਕੇ ਕੰਧਾਂ ਨਾਲ ਮਾਰ ਮਾਰ ਕੇ ਸ਼ਹੀਦ ਕੀਤੇ ਗਏ। ਜਿਉਂਦੇ ਬੱਚੇ ਜਿਹੜੇ ਉਹਨਾਂ ਦੇ ਮਾਂ-ਬਾਪ ਸ਼ਹੀਦ ਹੋ ਚੁੱਕੇ ਸਨ, ਉਹ ਜਿਉਂਦੇ ਬੱਚਿਆਂ ਨੂੰ ਵੀ ਗੋਲੀਆਂ ਮਾਰ ਮਾਰ ਕੇ ਸ਼ਹੀਦ ਕੀਤਾ ਗਿਆ। ਇਹ ਜੋ ਵਹਿਸ਼ੀਆਨਾ ਕਾਰਵਾਈ, ਵਹਿਸ਼ੀਆਨਾ ਜਿਹੜਾ ਕਾਰਾ ਭਾਰਤੀ ਹਕੂਮਤ ਵੱਲੋਂ, ਭਾਰਤੀ ਫੌਜ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਜੂਨ ਉੱਨੀ ਸੌ ਚੁਰਾਸੀ ਨੂੰ ਕੀਤਾ ਗਿਆ, ਉਹ ਸਿੱਖ ਨਾ ਕਦੇ ਭੁੱਲ ਹੀ ਸਕਦੇ ਨੇ ਤੇ ਨਾ ਉਸ ਹਕੂਮਤ ਨੂੰ ਕਦੇ ਬਖਸ਼ ਹੀ ਸਕਦੇ ਨੇ।
ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜ਼ਖਮੀ ਪਾਵਨ ਸਰੂਪ ਦੇ ਦਰਸ਼ਨ ਕਰਕੇ ਹਰ ਕਿਸੇ ਦੀ ਅੱਖ ਨਮ ਹੋ ਰਹੀ ਹੈ, ਹਰ ਕਿਸੇ ਦਾ ਮਨ ਦੁਖੀ ਹੋ ਰਿਹਾ ਹੈ ਔਰ ਸਹਿਜੇ ਹਰ ਇੱਕ, ਇੱਕ ਦੇ ਮਨ 'ਚ ਇਹ ਸਵਾਲ ਜ਼ਰੂਰ ਉੱਠਦਾ ਹੈ ਕਿ ਆਖਿਰ ਕਿਉਂ ਆਪਣੇ ਹੀ ਦੇਸ਼ ਦੀ ਸਰਕਾਰ ਨੇ, ਆਪਣੀ ਹੀ ਫੌਜ ਨੇ ਸਿੱਖ ਕੌਮ ਤੇ ਐਡਾ ਵੱਡਾ ਹਮਲਾ ਕਿਉਂ ਕੀਤਾ ਔਰ ਚਾਲੀ ਸਾਲ ਬਾਅਦ ਵੀ ਅੱਜ ਇਨਸਾਫ ਕਿਉਂ ਨਹੀਂ ਮਿਲਿਆ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।